ਮਾਰੂ ਮਹੱਲਾ ਤੀਜਾ। ਸੋ ਸੱਚ ਸੇਵਿਓ ਸਿਰਜਣਹਾਰਾ।
ਹੇ ਭਾਈ, ਉਹ ਸੱਚਾ ਜਗਤ ਨੂੰ ਰਚਣ ਵਾਲਾ ਪਰਮੇਸ਼ਰ ਹੈ ਜੋ, ਉਹਦਾ Simran ਕਰੋ, ਸੇਵਨ ਕਰੋ।
ਸਭ ਦੇ ਦੂਖ ਨਿਵਾਰਨ ਹਾਰਾ।
ਜਿਹੜਾ ਸ਼ਬਦ ਦੀ ਕਮਾਈ ਕਰਦਾ ਹੈ, ਉਹਦੇ ਜੰਮਣ ਮਰਨ ਦੇ ਦੁੱਖਾਂ ਨੂੰ ਸਾਰਿਆਂ ਨੂੰ ਮੇਟਣ ਵਾਲਾ ਹੈ।
ਅਗਮ ਅਗੋਚਰ ਕੀਮਤ ਨਹੀਂ ਪਾਈ।
ਅਗੰਮ ਹੈ, ਮਨ ਦੇ ਸੰਕਲਪ ਵਿਕਲਪ ਦਾ ਵਿਸ਼ਾ ਨਹੀਂ, ਸ਼ਾਸਤਰਾਂ ਕਰਕੇ ਵੀ ਅਗੰਮ ਹੈ, ਇੰਦਰੀਆਂ ਦੇ ਵਿਸ਼ਿਆਂ ਤੋਂ ਵੀ ਅਵਿਸ਼ੇ ਅਗੋਚਰ ਹੈ। ਉਹਦੀ ਕੀਮਤ ਕਿਸੇ ਪ੍ਰਕਾਰ ਵੇਦ ਸ਼ਾਸਤਰ ਤ੍ਰਿਗੁਣ ਵਿਸ਼ਾ ਵੇਦਾਂ ਵਾਲਿਆਂ ਨਹੀਂ ਪਾਉਣਾ ਕੀਤੀ।
ਆਪੇ ਅਗਮ ਅਥਾਹ ਹੈ।
ਆਪ ਹੀ ਗਮਤਾ ਤੋਂ ਰਹਿਤ ਸਾਰਿਆਂ ਦੇ ਮਨਾਂ ਦੇ ਅੰਦਰ ਹੈ, ਹਾਥ ਬੇਹਾਥ ਹੈ, ਉਹਦਾ ਕਿਸੇ ਕਿਸੇ ਪ੍ਰਕਾਰ ਉਂਗਲੀ ਨਿਰਦੇਸ਼ ਨਾਲ ਕਿ ਇਤਨਾ ਕੁ ਵੱਡਾ ਹੈ, ਥਾਹ ਨਹੀਂ ਪਾਇਆ ਜਾਂਦਾ, ਹਾਥ ਨਹੀਂ ਪਾਈ ਜਾਂਦੀ।
ਆਪੇ ਸੱਚਾ ਸੱਚ ਵਰਤਾਏ।
ਆਪ ਹੀ ਸੱਚਾ ਸਰੂਪ ਹੈ, ਸੱਚ ਨਾਮ ਨੂੰ ਗੁਰੂ ਸਰੂਪ ਧਾਰ ਕੇ ਵਰਤਾਉਂਦਾ ਹੈ।
ਇਕ ਜਨ ਸਾਚੈ ਆਪੇ ਲਾਏ।
ਇੱਕ ਜਿਹੜੇ ਭਗਤ ਜਨ ਸੱਚੇ ਪਾਤਸ਼ਾਹ ਨੇ ਆਪ ਹੀ ਆਪਦੇ ਸੱਚ ਸਰੂਪ ਚ ਲਾ ਲਏ ਹਨ।
ਸਾਚੋ ਸੇਵਹਿ ਸਾਚ ਕਮਾਵਹਿ।
ਉਹ ਸੱਚੇ ਦਾ ਹੀ ਸੇਵਨ ਸਰੀਰ ਕਰਕੇ ਕਰਦੇ ਹੈ, ਸੱਚੇ ਨਾਮ ਦੀ ਕਮਾਈ ਬਾਣੀ ਕਰਕੇ ਮਨ ਕਰਕੇ ਕਰਦੇ ਹਨ।
ਨਾਮੇ ਸੱਚ ਸਮਾਹਾ ਹੈ।
ਇਹ ਨਾਮ ਦੇ ਵਿੱਚ ਹੀ ਸੱਚੇ 'ਚ ਉਹ ਸਮਾ ਜਾਂਦੇ, ਭੇਦ ਹੋ ਜਾਂਦੇ ਨਾਮ ਕਰਕੇ।
ਧੁਰ ਭਗਤਾ ਮੇਲੇ ਆਪ ਮਿਲਾਏ।
ਜਿਹੜੇ ਧੁਰੋਂ ਭਗਤਾਂ ਨੂੰ ਸੱਚੇ ਪਾਤਸ਼ਾਹ ਮੇਲਣਾ ਚਾਹੁੰਦਾ ਸੀ, ਉਹ ਗੁਰੂ ਸਰੂਪ ਧਾਰ ਕੇ ਆਪ ਹੀ ਉਹਨਾਂ ਨੂੰ ਮੇਲ ਲਿਆ ਹੈ।
ਸੱਚੀ ਭਗਤੀ ਆਪੇ ਲਾਏ।
ਸੱਚੀ ਭਗਤੀ ਹੈ ਜਿਹੜੀ ਹੰਕਾਰ ਚੱਕਣਾ, ਇਹ ਭਗਤ ਚੁੱਕਾ ਹੈ ਮਾਨ, ਇਸ ਵਿੱਚ ਆਪ ਹੀ ਮਾਰਨ ਲਾ ਲਏ ਹਨ।
ਸਾਚੀ ਬਾਣੀ ਸਦਾ ਗੁਣ ਗਾਵੈ।
ਸੱਚੀ ਬਾਣੀ ਦੁਆਰਾ ਸਦਾ ਮਹਾਰਾਜ ਦੇ ਗੁਣਾਂ ਨੂੰ ਗਾਉਂਦੇ ਹਨ ਜੋ ਪੁਰਸ਼।
ਇਸ ਜਨਮੈ ਕਾ ਲਾਹਾ ਹੈ।
ਉਹਨਾਂ ਨੂੰ ਇਸ ਜਨਮ ਦਾ, ਮਨੁੱਖਾ ਜਨਮ ਦਾ, ਕਲਯੁਗ ਦੇ ਸਮੇਂ ਚ ਆਇਆ ਹੋਇਆ ਦਾ ਚੌਹਾਂ ਯੁੱਗਾਂ ਤੋਂ ਬਾਅਦ ਇਹ ਲਾਭ ਪ੍ਰਾਪਤ ਹੋਇਆ ਹੈ।
ਗੁਰਮੁਖ ਵਣਜ ਕਰਹਿ ਪਰ ਆਪ ਪਛਾਣ ਹੈ।
ਗੁਰਮੁਖ ਵਪਾਰ ਤਾਂ ਕਰਦੇ ਆ, ਸੌਦਾ ਤਾਂ ਖਰੀਦਦੇ ਆ, ਪਰ ਉਹ ਆਪਣੇ ਸਰੂਪ ਨੂੰ ਪਛਾਣਦੇ ਹਨ, ਐਸਾ ਸੌਦਾ ਖਰੀਦਦੇ ਹਨ ਗੁਰਾਂ ਦੇ ਪਾਸੋਂ।
ਏਕਸ ਬਿਨ ਕੋ ਅਵਰ ਨਾ ਜਾਣ ਹੈ।
ਉਹ ਇੱਕੋ ਦ્વੈਤ ਰੂਪ ਵਾਹਿਗੁਰੂ ਤੋਂ ਬਿਨਾਂ ਅਵਰ ਸਥਾਨ 'ਚ ਹੋਰ ਕਿਸੇ ਨੂੰ ਜਾਣਦੇ ਹੀ ਨਹੀਂ ਹਨ।
ਸੱਚਾ ਸਾਹੁ ਸੱਚੇ ਵਣਜਾਰੇ।
ਸੱਚਾ ਉਹਨਾਂ ਦਾ ਸ਼ਾਹੂਕਾਰ ਸਤਿਗੁਰੂ ਹੈ, ਸੱਚੇ ਉਹ ਵਣਜਾਰੇ ਗੁਰਸਿੱਖ ਹਨ,
ਪੂੰਜੀ ਨਾਮ ਵਿਸਾਹਾ ਹੈ।
ਜਿਨ੍ਹਾਂ ਨੇ ਭਾਈ ਨਾਮ ਦੀ ਪੂੰਜੀ ਨੂੰ ਵਸਾਹ ਖਰੀਦਣਾ ਕੀਤਾ ਹੈ, ਸਰਧਾ ਰੂਪੀ ਪੂੰਜੀ ਦੁਆਰਾ ਨਾਮ ਖਰੀਦਣਾ ਕੀਤਾ ਹੈ।
ਆਪੇ ਸਾਜੇ ਸ੍ਰਿਸ਼ਟ ਉਪਾਏ।
ਆਪ ਹੀ ਮਹਾਰਾਜ ਜੀ ਨੇ ਤੱਤ ਸਾਜੇ ਹੈ, ਸ੍ਰਿਸ਼ਟੀ ਨੂੰ ਪੈਦਾ ਕੀਤਾ ਹੈ।
ਬਿਰਲੇ ਕੋ ਗੁਰ ਸ਼ਬਦ ਬੁਝਾਏ।
ਆਪ ਹੀ ਮਹਾਰਾਜ ਸਾਨੂੰ ਪੰਜ ਤੱਤ ਸਾਜ ਕਰਕੇ ਪੰਜਾਂ ਤੱਤਾਂ ਦੁਆਰਾ ਸ੍ਰਿਸ਼ਟੀ ਨੂੰ ਉਤਪੰਨ ਕੀਤਾ ਹੈ। ਇਹਨਾਂ ਵਿੱਚੋਂ ਸ੍ਰਿਸ਼ਟੀ ਵਿੱਚੋਂ ਕਿਸੇ ਕਿਸੇ ਬਿਰਲੇ ਨੂੰ ਉਹ ਬੇਰਲੇ ਹਨ, ਸੰਸਾਰ 'ਚ ਸੂਰਜ ਵਾਂਗੂ ਚਮਕਦੇ ਹੈ, ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਸ਼ਬਦ ਬੁਝਾ ਦਿੱਤਾ ਹੈ, ਸਮਝਾ ਦਿੱਤਾ ਹੈ।
ਸਤਿਗੁਰ ਸੇਵਹਿ ਸੇ ਜਨ ਸਾਚੇ।
ਸਤਿਗੁਰਾਂ ਦਾ ਜਿਹੜੇ ਸੇਵਨ ਕਰਦੇ ਉਹ ਸੱਚੇ ਪੁਰਖ ਹਨ।
ਕਾਟੇ ਜਮ ਕਾ ਫਾਹਾ ਹੈ।
ਉਹਨਾਂ ਦੇ ਜਮਾਂ ਦਾ ਫਾਹਾ ਗੁਰੂ ਸਾਹਿਬ ਜੀ ਕੱਟ ਦਿੰਦੇ ਹਨ। ਹੇ ਪਿਆਰੇ,
ਭੰਨੈ ਘੜੇ ਸਵਾਰੇ ਸਾਜੇ।
ਮਹਾਰਾਜ ਸਾਹਿਬ ਜੀ ਆਪ ਹੀ ਪਰਲੋਂ ਵਿੱਚ ਭੰਨਣ ਵਾਲਾ ਹੈ, ਆਪ ਹੀ ਫੇਰ ਜਦੋਂ ਜੀਆਂ ਦੇ ਕਰਮ ਫਲ ਦੇਣ ਨੂੰ ਅਭਿਮੁਖ ਹੁੰਦੇ, ਸਨਮੁਖ ਹੁੰਦੇ ਹੈ, ਉਹਨਾਂ ਨੂੰ ਘੜ ਲੈਂਦਾ ਹੈ।
ਸਵਾਰੇ ਸਾਜੇ।
ਅਤੇ ਫੇਰ ਜਿਹੜੇ ਸਵਾਰੇ ਹੋਏ ਹੈ ਸ਼ੁਭ ਗੁਣਾਂ ਦੇ ਨਾਲ, ਉਹਨਾਂ ਅੰਦਰ ਗਿਆਨ ਨੂੰ ਸਜਾ ਦਿੰਦਾ ਹੈ। ਐਸਾ ਕਿਰਪਾਲੂ ਹੈ। ਇਸੇ ਪ੍ਰਕਾਰ
ਭੰਨੈ ਘੜੇ ਸਵਾਰੇ ਸਾਜੇ।
ਜਿਹੜੇ ਭੰਨੇ ਹੋਏ ਸ਼ੁਭ ਗੁਣ ਹਨ, ਉਹਨਾਂ ਦੀ ਘਾੜਤ ਅੰਦਰ ਘੜ ਦਿੰਦਾ ਹੈ। ਜਿਨ੍ਹਾਂ ਸ਼ੁਭ ਗੁਣਾਂ ਦੀ ਘਾੜਤ ਅੰਦਰ ਸਵਾਰੀ ਹੋਈ ਹੈ, ਉਹਨਾਂ ਨੂੰ ਅਪਰੋਖ ਗਿਆਨ ਸਜਾ ਦਿੰਦਾ ਹੈ।
ਮਾਇਆ ਮੋਹ ਦੂਜੈ ਜੰਤ ਪਾਜੇ।
ਜਿਹੜੇ ਮਾਇਆ ਦੇ ਮੋਹ 'ਚ ਲੱਗੇ, ਉਹ ਦੂਜੇ ਜੰਤ ਪਾਜੇ ਪਖੰਡ ਕਰਦੇ ਰਹਿੰਦੇ ਹੈ। ਮਾਇਆ ਦੇ ਪਾਜੇ ਗੁਲਾਮ ਬਣੇ ਰਹਿੰਦੇ ਹਨ ਅਤੇ ਉਹ ਇਸ ਪ੍ਰਕਾਰ ਪਾਜ ਦੀਆਂ ਗੱਲਾਂ ਹੀ ਕਰਦੇ ਰਹਿੰਦੇ, ਝੂਠੇ ਹਨਗੇ ਉਹ। ਮਾਇਆ ਦੇ ਮੋਹ 'ਚ ਲੱਗੇ ਹੋਏ, ਦੁਆਇਤ ਵਿੱਚ ਲੱਗੇ ਹੋਏ ਪਾਜੇ ਪਖੰਡੀ ਲੋਕ ਹਨ ਉਹ।
ਮਨਮੁਖ ਫਿਰਹਿ ਸਦਾ ਅੰਧ ਕਮਾਵਹਿ।
ਉਹ ਮਨਮੁਖ ਲੋਕ ਹਨਗੇ, ਸਦਾ ਜੂਨਾਂ 'ਚ ਫਿਰਦੇ ਹੈ, ਸਦਾ ਅਗਿਆਨਤਾਈ ਦੇ ਅੰਧਤਾਈ ਵਾਲੇ ਕਰਮਾਂ ਨੂੰ ਕਮਾਉਂਦੇ ਹਨ।
ਜਮ ਕਾ ਜੀਵੜਾ ਗਲ ਫਾਹਾ ਹੈ।
ਉਹਨਾਂ ਦੇ ਗਲ 'ਚ ਸਾਧ ਸੰਗਤ ਜੀ ਇੱਥੇ ਗਲ ਵਿੱਚ ਮੋਹ ਦਾ ਜੇਵੜਾ ਪਿਆ ਰਹਿੰਦਾ ਹੈ ਅਤੇ ਅੰਤ ਨੂੰ ਗਲ ਵਿੱਚ ਜਮ ਦਾ ਫਾਹਾ ਵੀ ਪੈਂਦਾ ਹੈ ਉਹਨਾਂ ਦੇ। ਇੱਥੇ ਜਿਵੇਂ ਮੋਹ ਦਾ ਰੱਸਾ ਪਿਆ ਰਹਿੰਦਾ ਹੈ, ਇਸ ਪ੍ਰਕਾਰ ਜਮਾਂ ਦਾ ਅੰਤ ਨੂੰ ਗਲ 'ਚ ਫਾਹਾ ਪੈਂਦਾ ਹੈ। ਜਮ ਦਾ ਜਿਹੜਾ ਜੇ ਵੱਡਾ ਗਲ 'ਚ ਫਾਹਾ ਪੈਂਦਾ, ਜਿਹੜਾ ਅੰਤ ਨੂੰ ਲੈ ਹੀ ਜਾਂਦਾ ਇੱਥੋਂ ਵਿਛੋੜ ਕੇ, ਮੁੜ ਕੇ ਇਹ ਜਿਉਂਦਾ ਹੀ ਨਹੀਂ ਰਹਿੰਦਾ ਪੁਰਖ। ਐਸਾ ਵੱਡਾ ਜਮਾਂ ਦਾ ਜੇਵੜਾ ਗਲ 'ਚ ਫਾਹਾ ਰੂਪ ਹੋ ਕੇ, ਜੇਵੜਾ ਨਾਂ ਰੱਸੇ ਦਾ ਹੁੰਦਾ ਹੈ, ਜਮਾਂ ਦਾ ਰੱਸਾ ਗਲ 'ਚ ਫਾਹਾ ਰੂਪ ਹੋ ਕੇ ਪੈਂਦਾ ਹੈ ਉਹਨਾਂ ਪੁਰਖਾਂ ਦੇ।
ਆਪੇ ਬਖਸ਼ੇ ਗੁਰ ਸੇਵਾ ਲਾਏ।
ਆਪ ਹੀ ਜਿਨ੍ਹਾਂ ਨੂੰ ਗੁਰੂ ਸਾਹਿਬ ਦੀ ਸੇਵਾ ਚ ਲਾ ਦਿੰਦਾ ਹੈ, ਉਹਨਾਂ ਨੂੰ ਸਤਿਗੁਰੂ ਸਾਹਿਬ ਜੀ ਬਖਸ਼ ਲੈਂਦੇ ਹਨ।
ਗੁਰਮਤੀ ਨਾਮ ਮਨ ਵਸਾਏ।
ਗੁਰਮਤਿ ਨੂੰ ਧਾਰਨ ਕਰਕੇ ਮਹਾਰਾਜ ਦੇ ਨਾਮ ਨੂੰ ਮਨ 'ਚ ਵਸਾਉਣਾ ਕਰੇ।
ਅਨਦਿਨ ਨਾਮ ਧਿਆਏ ਸਾਚਾ।
ਜਿਹੜਾ ਰਾਤ ਦਿਨ ਸੱਚੇ ਪਾਤਸ਼ਾਹ ਦੇ ਨਾਮ ਨੂੰ ਧਿਆਉਂਦਾ ਹੈ,
ਇਸ ਜਗ ਮਹਿ ਨਾਮੋ ਲਾਹਾ ਹੈ।
ਉਹਨਾਂ ਨੂੰ ਇਸ ਜਗ 'ਚ ਅੰਮ੍ਰਿਤ ਨਾਮ ਦਾ ਲਾਭ ਪ੍ਰਾਪਤ ਹੋਇਆ ਹੈ। ਭਾਈ,
ਆਪੇ ਸੱਚਾ ਸੱਚੀ ਨਾਈ।
ਆਪ ਹੀ ਸੱਚਾ ਪਾਤਸ਼ਾਹ ਹੈ, ਉਹਦੀ ਸੱਚੀ ਨਾਈ ਮਹਿਮਾ ਹੈ, ਸੱਚੀ ਉਹਦੀ ਸਤਨਾਮ ਦੀ ਆਵਾਜ਼ ਹੈ।
ਗੁਰਮੁਖ ਦੇਵੈ ਮਨ ਵਸਾਈ।
ਗੁਰਮੁਖਾਂ ਦੇ ਤਾਈਂ ਮਹਾਰਾਜ ਸਾਹਿਬ ਨਾਮ ਦੀ ਦਾਤ ਦਿੰਦਾ ਹੈ, ਮੁਖੀ ਸਤਿਗੁਰਾਂ ਦੁਆਰਾ ਮਨ 'ਚ ਵਸਾ ਦਿੰਦਾ ਨਾਮ।
ਜਿਨ ਮਨ ਵਸਿਆ ਸੇ ਜਨ ਸੋਹੈ,
ਜਿਨ੍ਹਾਂ ਦੇ ਮਨ 'ਚ ਮਹਾਰਾਜ ਦਾ ਨਾਮ ਵਸ ਗਿਆ, ਉਹ ਸੋਭਾ ਪਾਉਂਦੇ ਲੋਕ ਪਰਲੋਕ 'ਚ ਪੁਰਖ।
ਤਿਨ ਸਿਰ ਚੂਕਾ ਕਾਹਾ ਹੈ।
ਉਹਨਾਂ ਦੇ ਸਿਰ ਦੇ ਉੱਤੇ ਜਿਹੜਾ ਜੰਮਣ ਮਰਨ ਦਾ ਕਾਹਾ ਸਾਧ ਸੰਗ ਕਿੱਸਾ ਹੈ, ਇਹ ਚੱਕਿਆ ਗਿਆ ਹੈ। ਉਹਨਾਂ ਦੇ ਸਿਰ ਦੇ ਤੋਂ ਕਾਹਾ ਕਜੀਆ ਜਿਹੜਾ ਟੰਟੇ ਫਸਾਦ ਹੈ, ਇਹ ਸਾਰੇ ਚੱਕੇ ਗਏ ਹਨ। ਉਹਨਾਂ ਦਾ ਕਿਸੇ ਨਾਲ ਕੋਈ ਕਜੀਆ ਨਹੀਂ ਹੈ, ਟੰਟਾ ਫਸਾਦ ਨਹੀਂ ਹੈ।
ਅਗਮ ਅਗੋਚਰ ਕੀਮਤ ਨਹੀਂ ਪਾਈ,
ਮੇਰਾ ਵਾਹਿਗੁਰੂ ਅਸੁੱਧ ਮਨ ਕਰਕੇ ਅਗੰਮ ਹੈ, ਇੰਦਰੀਆਂ ਦੇ ਵਿਸ਼ੇ ਹੈ, ਉਸ ਦੀ ਕੀਮਤ ਨਹੀਂ ਕਿਸੇ ਪਾਸੋਂ ਪਾਈ ਜਾਂਦੀ।
ਗੁਰ ਪ੍ਰਸਾਦੀ ਮਨ ਵਸਾਈ।
ਇਹ ਤਾਂ ਭਾਈ ਸਤਿਗੁਰਾਂ ਦੀ ਕਿਰਪਾ ਜਿਸ ਦੇ ਉੱਤੇ ਹੋਵੇ, ਉਹ ਮਹਾਰਾਜ ਤੋਂ ਸਰਵਣ ਕਰਦੇ ਆ, ਫਿਰ ਮੰਨਣ ਕਰਦੇ ਆ, ਮਨ 'ਚ ਵਸਾਉਂਦੇ, ਕਮਾਈ ਕਰਦੇ ਹਨ।
ਸਦਾ ਸ਼ਬਦ ਸਾਲਾਹੀ ਗੁਣ ਦਾਤਾ,
ਸਦਾ ਵਾਸਤੇ ਗੁਰੂ ਸਾਹਿਬ ਦੇ ਸ਼ਬਦ ਕਰਕੇ ਸਲਾਹੁੰਦੇ ਰਹਿੰਦੇ ਹੈ। ਜੋ ਸਰਬ ਗੁਣਾਂ ਦਾ ਦਾਤਾ ਪਰਮੇਸ਼ਰ ਉਸ ਨੂੰ
ਲੇਖਾ ਕੋਈ ਨਾ ਮੰਗੈ ਤਾਹੇ।
ਉਹਨਾਂ ਦਾ ਸਾਰਾ ਹਿਸਾਬ ਕਿਤਾਬ ਧਰਮ ਰਾਜ ਦਰ ਕਾਗਦ ਫਾਰੇ ਜਨ ਨਾਨਕ ਲੇਖਾ ਸਮਝਾ। ਉਹਨਾਂ ਦੇ ਪਾਸੋਂ ਕਿਸੇ ਪ੍ਰਕਾਰ ਦਾ ਹਿਸਾਬ ਕਿਤਾਬ ਚਿੱਤਰਗੁਪਤ ਸਭ ਲਿਖਤੇ ਲੇਖਾ, ਭਗਤੇ ਨਾ ਕੋ ਦ੍ਰਿਸ਼ ਨਾ ਪੇਖਾ, ਕੋਈ ਨਹੀਂ ਮੰਗ ਸਕਦਾ ਹੈ।
ਬ੍ਰਹਮਾ ਵਿਸ਼ਨ ਰੁਦਰ ਤਿਸ ਕੀ ਸੇਵਾ,
ਮੇਰਾ ਵਾਹਿਗੁਰੂ ਏਡਾ ਵੱਡਾ ਹੈ, ਜੋ ਬ੍ਰਹਮਾ ਜੀ ਹਨ ਉਹ ਇਸ ਵੀ ਉਹ ਪਰਮੇਸ਼ਰ ਦੇ ਸੇਵਕ ਹਨ। ਵਿਸ਼ਨੂੰ ਭਗਵਾਨ ਵੀ ਵਾਹਿਗੁਰੂ ਦਾ ਸੇਵਕ ਹੈ। ਆਗਿਆ ਨਾਲ ਹੀ ਅਵਤਾਰ ਧਾਰ ਕੇ ਦੈਂਤਾਂ ਨੂੰ ਦੰਡ ਦੇਣ ਵਾਸਤੇ ਧਾ ਧਾ ਕੇ ਜਾਂਦਾ ਹੈ। ਬ੍ਰਹਮਾ ਜੀ ਅਤੇ ਰੁਦਰ ਸ਼ਿਵ ਜੀ ਵੀ ਤਿਸ ਮਹਾਰਾਜ ਦੀ ਸੇਵਾ ਟਹਿਲ ਕਰਨ ਵਾਲੇ ਟਹਿਲੂਏ ਹੀ ਰੱਖੇ ਹੋਏ ਹਨ।
ਅੰਤ ਨਾ ਪਾਵਹਿ ਅਲਖ ਅਭੇਵਾ।
ਇਹ ਬ੍ਰਹਮਾ ਵਿਸ਼ਨੂੰ ਸ਼ਿਵ ਜੀ ਵੀ ਵਾਹਿਗੁਰੂ ਦਾ ਅੰਤ ਨਹੀਂ ਪਾ ਸਕਦੇ। ਉਹ ਅਲੱਖ ਹੈ, ਅਸੁੱਧ ਮਨ ਕਰਕੇ ਗੁਰਾਂ ਤੋਂ ਬਿਨਾਂ ਉਹਦਾ ਭੇਦ ਪਾਇਆ ਨਹੀਂ ਜਾਂਦਾ ਹੈ।
ਜਿਨ ਕਉ ਨਦਰ ਕਰਹਿ ਤੂੰ ਆਪਣੀ,
ਹੇ ਮੇਰੇ ਵਾਹਿਗੁਰੂ, ਜਿਨ੍ਹਾਂ ਦੇ ਉੱਤੇ ਆਪ ਆਪਣੀ ਕਿਰਪਾ ਦ੍ਰਿਸ਼ਟੀ ਕਰ ਦਿੰਦਾ ਹੈ,
ਗੁਰਮੁਖ ਅਲਖ ਲਖਾਹੇ।
ਉਹਨਾਂ ਗੁਰਮੁਖਾਂ ਨੇ ਅਲੱਖ ਸਰੂਪ ਨੂੰ ਲਿਖਣਾ ਕੀਤਾ ਹੈ, ਲਿਖਾਉਣਾ ਕੀਤਾ ਗੁਰਾਂ ਦੁਆਰਾ।
ਪੂਰੈ ਸਤਿਗੁਰ ਸੋਝੀ ਪਾਈ,
ਇਹ ਪੂਰਨ ਸਤਿਗੁਰਾਂ ਨੇ ਜਿਨ੍ਹਾਂ ਨੂੰ ਸੋਝੀ ਸਮਝ ਪਾਤੀ ਹਿਰਦੇ ਵਿੱਚ,
ਏਕੋ ਨਾਮ ਮਨ ਵਸਾਈ।
ਉਹਨਾਂ ਨੂੰ ਪਤਾ ਲੱਗੇ ਕੋਈ ਪਰਮੇਸ਼ਰ ਦੇ ਨਾਮ ਨੂੰ ਜੋ ਚਾਹੇ ਦੇ ਉਧਾਰ ਸੋ ਭਜਨ ਏਕ ਓੰਕਾਰ, ਇੱਕ ਪਰਮੇਸ਼ਰ ਦੇ ਨਾਮ ਨੂੰ ਮਨ ਚ ਵਸਾਉਣਾ ਕਰੇ।
ਨਾਮ ਜਪੀ ਤੈ ਨਾਮ ਧਿਆਈ,
ਨਾਮ ਨੂੰ ਬਾਣੀ ਕਰਕੇ ਵੀ ਜਪਦੇ ਰਹੀਏ, ਨਾਮ ਨੂੰ ਧਿਆਕਾਰ ਬਿਰਤੀ ਕਰਕੇ ਹਿਰਦੇ ਦੁਆਰਾ ਵੀ ਧਿਆਉਂਦੇ ਰਹੀਏ।
ਮਹਿਲ ਪਾਏ ਗੁਣ ਗਾਏ ਦਾ, ਮਹਿਲ ਪਾਏ ਗੁਣ ਗਾਹੇ।
ਇਹ ਸਾਧ ਸੰਗਤ ਰੂਪੀ ਮਹੱਲ ਨੂੰ ਪਾ ਕੇ ਗੁਣਾਂ ਨੂੰ ਗਾਉਣਾ ਕਰੇ ਤੇ ਗੁਣ ਵਿਸ਼ੇ ਨੂੰ ਗਾਹਾ ਹੈ ਦਬਾਉਣਾ ਕਰੇ। ਮਹਿਲ ਪਾਏ ਗੁਣ ਗਾਹਾ ਹੈ, ਜੋ ਮਹਲ ਸਰੂਪ ਨੂੰ, ਸੱਚ ਸਰੂਪ ਨੂੰ ਪਾ ਲੈਂਦੇ ਹੈ ਜਿਹੜੇ ਗੁਣ ਵਿਸ਼ਿਆਂ ਨੂੰ ਗਾਹ ਦਵਾ ਲੈਂਦੇ ਹੈ। ਮਹਲ ਨੂੰ ਪਾ ਲੈਂਦੇ ਜਿਹੜੇ ਗੁਣਾਂ ਦੀ ਗਾਹ ਹੈ, ਅਸਥਾਨ ਬਣ ਜਾਂਦਾ ਜਿਨ੍ਹਾਂ ਦਾ ਹਿਰਦਾ ਗ੍ਰਹਿਣ ਕਰਦੇ ਹੈ।
ਸੇਵਕ ਸੇਵਹਿ ਮਨ ਹੁਕਮ ਅਪਾਰਾ।
ਜਿਹੜੇ ਗੁਰਮੁਖ ਸੇਵਕ ਬਣ ਕੇ ਮਹਾਰਾਜ ਦੀ ਸੇਵਾ ਕਰਦੇ ਹੈ, ਸਰਵਣ ਕਰਦੇ ਮਹਾਰਾਜ ਦੇ ਨਾਮ ਨੂੰ, ਫਿਰ ਮੰਨਣ ਕਰਦੇ ਅਪਾਰ ਦੇ ਹੁਕਮ ਦੇ ਤਾਈਂ।
ਮਨਮੁਖ ਹੁਕਮ ਨਾ ਜਾਣਹਿ ਸਾਰਾ।
ਮਨਮੁਖ ਜਿਹੜੇ ਹੁਕਮ ਦੀ ਖਬਰ ਹੀ ਨਹੀਂ ਜਾਣਦੇ ਹੁਕਮ ਕੀ ਹੈ ਪਰਮੇਸ਼ਰ ਦਾ।
ਹੁਕਮੇ ਮੰਨੇ ਹੁਕਮੇ ਵਡਿਆਈ।
ਜਿਹੜੇ ਹੁਕਮ ਦੇ ਤਾਈਂ ਮੰਨਦੇ ਉਹਨਾਂ ਨੂੰ ਹੁਕਮ ਦੁਆਰਾ ਹੀ ਵਡਿਆਈ ਮਿਲਦੀ ਹੈ।
ਹੁਕਮੇ ਬੇਪਰਵਾਹ ਹੇ।
ਹੁਕਮ ਨੂੰ ਮੰਨਣੇ ਕਰਕੇ ਬੇਖਾਸ਼ ਹੋਈਦਾ, ਦੁਨੀਆ 'ਚ ਪਰਵਾਹ ਤੋਂ ਰਹਿਤ ਹੋ ਜਾਈਦਾ ਹੈ। ਪਰਵਾਹ ਨਹੀਂ ਕਿਸੇ ਕੇਰੀ ਬਾਝ ਸੱਚੇ ਨਾਹ।
ਗੁਰ ਪ੍ਰਸਾਦੀ ਹੁਕਮ ਪਛਾਣੈ।
ਇਹ ਮਹਾਰਾਜ ਹੁਕਮ ਕਿਹੜਾ ਹੈ? ਸਿੱਧਾਂ ਨੇ ਵੀ ਮਹਾਰਾਜ ਨੂੰ ਪੁੱਛਿਆ ਸੀ, ਮਹਾਰਾਜ ਨੇ ਕਿਹਾ ਹੁਕਮੀ ਹੋਵਨ ਆਕਾਰ, ਹੁਕਮ ਨਾ ਕਹਿਆ ਜਾਈ, ਸਿੱਧੋ ਕਥਨ ਚ ਨਹੀਂ ਉਹ ਆਉਂਦਾ ਹੈ। ਸੋ ਇਹ ਗੁਰਾਂ ਦੀ ਕਿਰਪਾ ਕਰਕੇ ਉਸ ਹੁਕਮ ਦੇ ਤਾਈਂ ਪਛਾਣਿਆ ਜਾਂਦਾ ਹੈ।
ਧਾਵਤ ਰਾਖੈ ਇਕਤ ਘਰ ਆਣੈ।
ਇਹ ਮਹਾਰਾਜ ਸਤਿਗੁਰੂ ਤਾਂ ਆਪ ਹੀ ਹੋ। ਮਹਾਰਾਜ ਕਹਿੰਦੇ ਜਿਹੜੇ ਧੌਂਦੇ ਨੇ ਇੰਦਰੇ, ਇਹਨਾਂ ਨੂੰ ਵੀ ਰੋਕ ਕੇ ਰੱਖੇ ਵਿਸ਼ਿਆਂ ਵੱਲੋਂ। ਅੱਗੇ
ਇਕਤ ਘਰ ਆਣੈ।
ਇਹ ਮਨ ਨੂੰ ਵੀ ਏਕਤਾ ਦੇ ਘਰ ਤੁਰੀਆ ਪਰ ਚ ਲਿਆਉਣਾ ਕਰੇ, ਇਹ ਹੁਕਮ ਹੈ ਸੱਜੇ, ਇਹ ਗੁਰਾਂ ਦੀ ਕਿਰਪਾ ਦੁਆਰਾ ਪਛਾਣਿਆ ਜਾਂਦਾ ਹੈ।
ਨਾਮੇ ਰਾਤਾ ਸਦਾ ਬੈਰਾਗੀ।
ਅਤੇ ਮਹਾਰਾਜ ਕਿਵੇਂ ਇੰਦਰੇ ਟਿਕਣ, ਕਿਵੇਂ ਮਨ ਤੁਰੀਆ ਭੱਜ ਜਾਵੇ। ਮਹਾਰਾਜ ਕਹਿੰਦੇ ਭਾਈ ਨਾਮ ਜਿਹੜਾ ਰੰਗਿਆ ਹੋਇਆ ਉਹ ਵਰਾਗਵਾਨ ਸਦਾ ਹੋ ਜਾਂਦਾ ਹੈ, ਗ੍ਰਸਤ 'ਚ ਰਹਿੰਦਾ ਹੀ ਵਰਾਗੀ ਹੈ ਉਹ।
ਨਾਮ ਰਤਨ ਮਨ ਤਾਹਾ ਹੇ।
ਇਹ ਨਾਮ ਕਰਕੇ ਰਤਨ ਰੂਪ ਪਰਮੇਸ਼ਰ ਦੇ ਮਨ ਵਿੱਚ ਪ੍ਰਗਟ ਹੋ ਜਾਂਦਾ ਹੈ। ਜਿਹੜਾ ਨਾਮ ਇਹੋ ਰਤਨ ਹੈ, ਇਹੋ ਮਣੀਆਂ ਹੈ। ਭਗਤੀ ਰੂਪ ਮਣੀ ਪ੍ਰਾਪਤ ਹੁੰਦੀ ਹੈ ਨਾਮ ਰੂਪੀ ਰਤਨ ਕਰਕੇ। ਇਹ ਉਹਨਾਂ ਦੇ ਮਨ ਵਿੱਚ, ਤਿੰਨਾਂ ਦੇ ਮਨ ਦੇ ਅੰਦਰ ਮੰਨਣ ਹੋ ਜਾਂਦਾ ਨਾਮ ਰੂਪੀ ਰਤਨ।
ਸਭ ਜਗ ਮਹਿ ਵਰਤੈ ਏਕੋ ਸੋਈ।
ਇਹ ਭਾਈ ਫਿਰ ਕੈਸਾ ਪ੍ਰਗਟ ਹੁੰਦਾ ਇਹਦਾ ਪ੍ਰਕਾਸ਼, ਕਹਿੰਦੇ ਸਾਰੇ ਜਗ ਦੇ ਅੰਦਰ ਇੱਕੋ ਸੋਈ ਤਤ ਪਦ ਲੱਖ ਸਰੂਪ ਵਰਤ ਰਿਹਾ ਹੈ।
ਗੁਰ ਪ੍ਰਸਾਦੀ ਪ੍ਰਗਟ ਹੋਈ।
ਪਰ ਭਾਈ ਸਤਿਗੁਰਾਂ ਦੀ ਕਿਰਪਾ ਜਿਨ੍ਹਾਂ ਤੇ ਹੋਈ ਹੈ, ਉਹਨਾਂ ਨੂੰ ਮਹਾਰਾਜ ਸਾਹਿਬ ਦੀ ਜੋਤ ਪ੍ਰਗਟ ਹੋਈ ਹੈ।
ਸ਼ਬਦ ਸਲਾਹ ਹੈ ਸੇ ਜਨ ਨਿਰਮਲ।
ਉਹ ਗੁਰੂ ਸਾਹਿਬ ਦੇ ਸ਼ਬਦ ਦੀ ਸਿਫਤ ਕਰਦੇ ਹੈ, ਆਪ ਨਹੀਂ ਬਣ ਕੇ ਬਹਿੰਦੇ। ਸਨ ਟੋਪੀ ਸਨ ਕੱਪੜੀ ਜੁੱਤੇ ਸਨੇ ਖੁਦਾ ਕਈ ਬਣੇ ਬੈਠੇ ਰਹਿੰਦੇ ਹੈ। ਕਹਿੰਦੇ ਮੈਂ ਜਿਉਂ ਕਾ ਤਿਉਂ ਹੈ, ਜਿਉਂ ਕਾ ਤਿਉਂ ਬਣਨ ਵਾਲੇ, ਮੇਰਾ ਸਰੀਰ ਹੀ ਵੇਖ ਕਹਿੰਦੇ ਜਿੰਨਾ ਇਹ ਮੇਰਾ ਸਰੀਰ ਹੀ ਰੱਬ ਹੈ। ਇਹੋ ਜਿਹੇ ਬਣਨ ਵਾਲੇ ਬਥੇਰੇ ਪਖੰਡੀ ਹਨਗੇ। ਸੋ ਸ਼ਬਦ ਦੀ ਸਿਫਤ ਤੋਂ ਬਗੈਰ ਖਾਲੀ ਹਨ ਉਹ ਸਾਰੇ ਹੰਕਾਰੀ। ਕਾਹਨੇ ਨੂੰ ਕਿੱਡਾ ਹੰਕਾਰ ਸੀ, 450 ਵਰ੍ਹੇ ਦੀ ਉਮਰ ਸੀ। ਕਾਹਨਾ ਕਹਿਣ ਲੱਗਾ ਉਹੀ ਰੇ ਮੈਂ ਉਹੀ ਰੇ, ਜਾਂ ਕੋ ਨਾਰਦ ਸਾਰਦ ਖੋਜਤ ਅੰਤ ਨਾ ਪਾਵਤ ਕੋਈ ਰੇ। ਜਦੋਂ ਕਾਹਨੇ ਨੇ ਹੰਕਾਰ ਨਾਲ ਕਿਹਾ, ਮਹਾਰਾਜ ਨੇ ਕਿਹਾ ਭਈ ਹੰਕਾਰ ਵਾਲੀ ਬਾਣੀ ਨਹੀਂ ਪ੍ਰਵਾਨ ਹੋ ਸਕਦੀ। ਇਹ ਕਹਿਣ ਲੱਗਾ, ਸੱਚੇ ਪਾਤਸ਼ਾਹ ਜੀ ਮੈਂ ਤੁਹਾਨੂੰ ਸਰਾਫ ਦਿਆਂਗਾ ਜੇ ਮੇਰੀ ਬਾਣੀ ਨਾ ਚਾੜੋਗੇ। ਮਹਾਰਾਜ ਕਹਿੰਦੇ ਤੂੰ ਹੋਣਹਾਰ ਨੂੰ ਕੀ ਸਰਾਫ ਦੇ ਦੇਵੇਂਗਾ? ਕਹਿੰਦੇ ਜੀ ਤੁਰਕਾਂ ਦੇ ਘਰ ਤੁਸੀਂ ਸਰੀਰ ਛੱਡੋਗੇ। ਮਹਾਰਾਜ ਕਹਿੰਦੇ ਕੀ ਪਰਵਾਹ ਹੈ ਸਾਨੂੰ, ਪਰ ਬਾਣੀ ਵਿੱਚ ਫਰਕ ਨਹੀਂ ਪੈਣ ਦੇਣਾ। ਸੰਗਤ ਉਦਾਸ ਹੋਈ ਵੇਖ ਕੇ ਵੀ ਕਾਹਨਾ ਸਰਾਫ ਦਿੰਦਾ। ਮਹਾਰਾਜ ਸਾਹਿਬ ਨੂੰ ਕਹਿਣ ਲੱਗੇ ਕਿਉਂ ਉਦਾਸ ਹੋਏ? ਸਤਿਗੁਰਾਂ ਨੂੰ ਪੁੱਛਿਆ, ਕਹਿੰਦੇ ਜੀ ਇਹ ਕਾਹਨਾ ਸਰਾਫ ਦੇ ਚੱਲਿਆ। ਮਹਾਰਾਜ ਕਹਿੰਦੇ ਚੰਗਾ ਫਿਰ ਸੰਗਤ ਜੀ, ਤੁਹਾਡੇ ਚਿੱਤ ਨੂੰ ਪ੍ਰਸੰਨ ਕਰਨ ਵਾਸਤੇ ਅਸੀਂ ਵੀ ਵਚਨ ਕਹਿੰਦੇ ਹਾਂ, ਕਾਹਨਿਆਂ ਲਾਹੌਰ ਨਹੀਂ ਪਹੁੰਚ ਸਕੇਗਾ ਤੂੰ। ਇਹ ਜਦੋਂ ਬਚਨ ਗੁਰੂ ਸਾਹਿਬ ਜੀ ਨੇ ਕੀਤੇ, ਹੰਕਾਰ ਦੇ ਬਚਨ ਕਰਨੇ ਕਰਕੇ ਕਹਿਣ ਲੱਗਾ ਮੈਂ ਦਸਵੇਂ ਦੁਆਰ ਪ੍ਰਾਣ ਚੜਾ ਲੂੰ। ਮਹਾਰਾਜ ਕਹਿੰਦੇ ਪਹਿਲਾਂ ਟੁੱਟੂ ਹੀ ਉਹ ਮਟੀਲੀ ਤੇਰੀ। ਸੋ ਇਸ ਪ੍ਰਕਾਰ ਬਚਨ ਹੋ ਗਏ ਸਤਿਗੁਰਾਂ ਦੇ। ਉਸ ਬਚਨਾਂ ਕਰਕੇ ਕਾਹਨਾ ਜਿਹੜਾ ਸੀ ਸਮਾਧੀ ਲਾ ਕੇ ਰਸਤ ਬਹਿ ਗਿਆ। ਜੇ ਸਮਾਧੀ ਤੋਂ ਰਹਿਤ ਹੁੰਦਾ ਫਿਰ ਡਿੱਗਦਾ ਪਤਾ ਹੀ ਲੱਗ ਜਾਂਦਾ, ਪਰ ਉਹ ਭਾਣਾ ਐਸਾ ਵਰਤਣਾ ਸੀ। ਜਿਸ ਵੇਲੇ ਲਾਹੌਰ ਦੀਆਂ ਕੰਧਾਂ ਦਿਸਣ ਲੱਗ ਗਈਆਂ, ਉਸ ਵੇਲੇ ਇਹੀ ਜਿਹੀ ਹਨੇਰੀ ਆਈ, ਪਸ਼ੂਆਂ ਦੇ ਅੱਖਾਂ 'ਚ ਸਾਰਿਆਂ ਦੇ ਹਨੇਰੀ ਪੈ ਗਈ। ਉਹ ਰਾਹ ਛੱਡ ਕੇ ਉੱਚੇ ਨੀਵੇਂ ਪਾਸੇ ਹੋ ਗਏ। ਰਥ ਤੋਂ ਕਾਹਨੇ ਦਾ ਸਰੀਰ ਡਿੱਗ ਪਿਆ ਤੇ ਰਥ ਦੇ ਉੱਤੇ ਪਹੀਆ ਉੱਤੋਂ ਦੀ ਲੰਘ ਕਰਕੇ ਉਹਦਾ ਪਹਿਲਾਂ ਸਿਰ ਭੱਜ ਗਿਆ ਤੇ ਮਿੰਝ ਨਿਕਲ ਗਈ। ਇਸ ਤਰ੍ਹਾਂ ਦੀ ਹਾਲਤ ਹੋਈ ਸੀ ਹੰਕਾਰ ਕਰਨੇ ਕਰਕੇ। ਸਤਿਗੁਰੂ ਦੇ ਨਾਲ ਹੰਕਾਰ ਜਿਹੜਾ ਕਰੇ, ਮਾਣ ਕਰੇ, ਉਹ ਪੂਰਾ ਨਹੀਂ ਉਤਰ ਸਕਦਾ। ਇਸ ਕਰਕੇ ਸਤਿਗੁਰੂ ਦੇ ਅੱਗੇ ਤਾਂ ਨਿਉਂਦੇ ਰਹਾਂਗੇ ਤਾਂ ਹੀ ਭਲਾ ਹੋਵੇਗਾ ਜੀ।
ਸ਼ਬਦ ਸਲਾਹ ਹੈ ਸੇ ਜਨ ਨਿਰਮਲ,
ਜਿਹੜੇ ਗੁਰੂ ਸਾਹਿਬ ਦੇ ਸ਼ਬਦ ਦੀ ਸਿਫਤ ਕਰਦੇ ਹੈ ਉਹ ਨਿਰਮਲ ਸੁੱਧ ਹੋ ਸਕਦੇ ਹਨ।
ਨਿਜ ਘਰ ਵਾਸਾ ਤਾਹੇ।
ਉਹਨਾਂ ਦਾ ਆਪਣੇ ਸਰੂਪ ਰੂਪੀ ਘਰ 'ਚ ਵਾਸਾ ਹੁੰਦਾ ਹੈ ਪਿਆਰੇ।
ਸਦਾ ਭਗਤ ਤੇਰੀ ਸਰਣਾਈ,
ਭਗਤ ਤਾਂ ਮਹਾਰਾਜ ਉਹ ਹੀ ਹੈ ਸਦਾ ਜੋ ਤੇਰੀ ਸ਼ਰਨ ਪਏ ਰਹਿੰਦੇ ਹਨ।
ਅਗਮ ਅਗੋਚਰ ਕੀਮਤ ਨਹੀਂ ਪਾਈ।
ਹੇ ਮਹਾਰਾਜ, ਅਸੁੱਧ ਮਨ ਕਰਕੇ ਅਗੰਮ ਹੈ, ਇੰਦਰੀਆਂ ਦੇ ਵਿਸ਼ੇ ਅਗੋਚਰ ਹੈ, ਕੀਮਤ ਨਹੀਂ ਪਾਈ ਜਾ ਸਕਦੀ।
ਜਿਉ ਤੁਧ ਭਾਵ ਹੈ ਤਿਉ ਤੂੰ ਰੱਖ ਹੈ,
ਜਿਵੇਂ ਆਪ ਨੂੰ ਭਾਉਂਦਾ ਉਸੇ ਪ੍ਰਕਾਰ ਮਹਾਰਾਜ ਆਪ ਰੱਖਦੇ ਹੋ।
ਗੁਰਮੁਖ ਨਾਮ ਧਿਆਹੇ।
ਜਿਹੜੇ ਗੁਰਮੁਖ ਹਨ ਉਹ ਮਹਾਰਾਜ ਆਪਦੇ ਨਾਮ ਨੂੰ ਧਿਆਉਂਦੇ ਹਨ।
ਸਦਾ ਸਦਾ ਤੇਰੇ ਗੁਣ ਗਾਵਾਂ,
ਹੇ ਅੰਤਰਯਾਮੀ, ਸਦਾ ਵਾਸਤੇ ਆਪਦੇ ਪਵਿੱਤਰ ਗੁਣਾਂ ਨੂੰ ਗਾਉਂਦੇ ਰਹੀਏ, ਐਸੀ ਕਿਰਪਾ ਕਰੋ।
ਸੱਚੇ ਸਾਹਿਬ ਤੇਰੇ ਮਨ ਭਾਵਾਂ।
ਹੇ ਸੱਚੇ ਸਾਹਿਬਾ, ਤਾਂਹੀਓ ਤੇਰੇ ਮਨ 'ਚ ਅਸੀਂ ਭਾਵਾਂਗੇ, ਜੇ ਤੇਰੇ ਗੁਣਾਂ ਨੂੰ ਗਾਵਾਂਗੇ ਤਾਂ ਹੰਕਾਰ ਕਰਕੇ ਤੂੰ ਤਾਂ ਨਹੀਂ ਪ੍ਰਾਪਤ ਹੋ ਸਕਦਾ।
ਨਾਨਕ ਸਾਜ ਕਹੈ ਬੇਨੰਤੀ,
ਇਹ ਸਤਿਗੁਰੂ ਸਾਹਿਬ ਜੀ ਕਹਿੰਦੇ ਸੀ, ਸੱਚ ਕਹਿੰਦੇ ਬੇਨਤੀ ਪੂਰਵਕ।
ਸੱਚ ਦੇਵੋ ਸੱਚ ਸਮਾਹੇ।
ਹੇ ਮਹਾਰਾਜ ਜੀ, ਸੱਚਾ ਨਾਮ ਦਿਓ ਜਪਣ ਵਾਸਤੇ, ਜਿਸ ਕਰਕੇ ਤੇਰੇ ਸੱਚ ਵਿੱਚ ਸਮਾਹਾ ਹੈ, ਸਮਾਉਣਾ ਹੋਵੇ, ਸਮਾੜਾ ਆਨੰਦ ਪ੍ਰਾਪਤ ਹੋਵੇ ਸੱਚਾ।